ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ਾਮ ਦਾ ਵੇਲਾ ਸੀ। ਗੁਰਨਾਮ ਕੌਰ ਵਿਹੜੇ ਵਿੱਚ ਬੈਠੀ ਆਪਣੀ ਨੂੰਹ ਦੀ ਉਡੀਕ ਕਰ ਰਹੀ ਸੀ। ਉਸ ਦੀ ਨੂੰਹ ਗੁਰਲੀਨ ਆਪਣੀ ਗੁਆਂਢਣ ਨਾਲ ਸ਼ਾਪਿੰਗ ਕਰਨ ਲਈ ਬਾਜ਼ਾਰ ਗਈ ਹੋਈ ਸੀ। ਉਸ ਨੂੰ ਬੇਚੈਨੀ ਹੋ ਰਹੀ ਸੀ। ਉਹ ਵਾਰ-ਵਾਰ ਖੜ੍ਹੀ ਹੁੰਦੀ, ਦਰਵਾਜ਼ੇ ਤੱਕ ਜਾਂਦੀ ਅਤੇ ਵਾਪਸ ਆ ਜਾਂਦੀ ਕਿ ਕਿਤੇ ਤਾਂ ਗੁਰਲੀਨ ਆਉਂਦੀ ਹੋਵੇ। ਕੁਝ ਟਾਈਮ ਬਾਅਦ ਉਸ ਨੂੰ ਗੁਆਂਢਣ ਆਉਂਦੀ ਦਿਖਾਈ ਦਿੱਤੀ। "ਰਾਧਾ, ਮੇਰੀ ਗੱਲ ਤਾਂ ਸੁਣ।" "ਕੀ ਹੋਇਆ ਤਾਈ ਜੀ?" ਰਾਧਾ ਬੋਲੀ। "ਗੁਰਲੀਨ ਵੀ ਤਾਂ ਤੇਰੇ ਨਾਲ ਗਈ ਸੀ, ਉਹ ਕਿੱਥੇ ਹੈ?" "ਉਹ ਹਾਂ, ਭਾਬੀ ਤਾਂ ਮੇਰੇ ਨਾਲ ਹੀ ਗਈ ਸੀ, ਪਰ ਰਸਤੇ ਵਿੱਚ ਵੀਰ ਜੀ ਮਿਲ ਗਏ ਸੀ। ਬੱਚਿਆਂ ਨੂੰ ਟਿਊਸ਼ਨ ਤੋਂ ਲੈ ਕੇ ਆ ਰਹੇ ਸੀ ਤਾਂ ਵੀਰ ਜੀ ਤੇ ਭਾਬੀ ਜੀ ਉਹਨਾਂ ਨੂੰ ਹੋਟਲ ਖਾਣਾ ਖਵਾਉਣ ਲੈ ਗਏ।" "ਅੱਛਾ, ਤਾਂ ਫਿਰ ਪਹਿਲਾਂ ਘਰ ਤਾਂ ਆ ਜਾਂਦੀ।" "ਤਾਈ ਜੀ, ਮੈਨੂੰ ਕੀ ਪਤਾ ਸੀ ਰਸਤੇ ਵਿੱਚ ਵੀਰ ਜੀ ਮਿਲ ਜਾਣਗੇ ਤੇ ਭਾਬੀ ਜੀ ਨੂੰ ਲੈ ਕੇ ਚਲੇ ਜਾਣਗੇ। ਵੀਰ ਜੀ ਗੱਡੀ 'ਤੇ ਸੀ ਤਾਂ ਸਮਾਨ ਵੀ ਉਹਦੇ ਵਿੱਚ ਹੀ ਰੱਖ ਲਿਆ।" "ਅੱਛਾ, ਚੱਲ ਠੀਕ ਹੈ, ਤੂੰ ਜਾ।" ਗੁਰਨਾਮ ਕੌਰ ਨੇ ਲੰਬਾ ਸਾਹ ਲਿਆ ਤੇ ਜਵਾਬ ਦਿੱਤਾ ਅਤੇ ਵਾਪਸ ਆ ਕੇ ਵਿਹੜੇ ਵਿੱਚ ਆ ਗਈ। ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਇੱਥੇ ਮੈਂ ਭੁੱਖੀ ਬੈਠੀ ਹਾਂ ਤੇ ਇਹ ਲੋਕ ਹੋਟਲ ਖਾਣਾ ਖਾਣ ਚਲੇ ਗਏ। ਚਲੋ ਜਾਣਾ ਤਾਂ ਸੀ ਤਾਂ ਜਾਣ, ਪਰ ਮੇਰਾ ਖਾਣਾ ਤਾਂ ਬਣਾ ਜਾਂਦੇ। ਉੱਤੋਂ ਰਸੋਈ ਨੂੰ ਜਿੰਦਾ ਲਗਾ ਕੇ ਚਾਬੀ ਵੀ ਨਾਲ ਹੀ ਲੈ ਗਈ, ਜਿਵੇਂ ਪਤਾ ਨਹੀਂ ਕਿ ਮੈਂ ਕੀ ਚੋਰੀ ਕਰਕੇ ਖਾ ਲਊਂ। ਗੁਰਨਾਮ ਕੌਰ ਆਪਦੇ ਮੁੰਡੇ ਅਤੇ ਨੂੰਹ ਨਾਲ ਰਹਿੰਦੀ ਸੀ। ਉਸ ਦੇ ਦੋ ਪੋਤਾ-ਪੋਤੀ ਵੀ ਸਨ। ਬਸ ਇਹੋ ਨਿੱਕਾ ਜਿਹਾ ਪਰਿਵਾਰ ਸੀ ਤੇ ਸ਼ਾਇਦ ਗੁਰਨਾਮ ਕੌਰ ਦੀ ਕਿਸੇ ਨੂੰ ਲੋੜ ਨਹੀਂ ਸੀ। ਗੁਰਨਾਮ ਕੌਰ ਕਾਫ਼ੀ ਬਜ਼ੁਰਗ ਹੋ ਚੁੱਕੀ ਸੀ ਤੇ ਪੂਰੀ ਤਰ੍ਹਾਂ ਆਪਦੇ ਨੂੰਹ ਪੁੱਤਰ ਉੱਤੇ ਨਿਰਭਰ ਸੀ। ਉਸ ਕੋਲ ਆਪਦਾ ਕੁਝ ਵੀ ਨਹੀਂ ਸੀ। ਜੋ ਸੀ ਉਹ ਪੁੱਤਰ ਦੇ ਨਾਮ ਕਰ ਦਿੱਤਾ ਸੀ। ਇਹ ਉਸ ਦਾ ਇਕੱਲਾ ਪੁੱਤਰ ਸੀ ਜੋ ਉਸ ਦੇ ਵਿਆਹ ਦੇ 10 ਸਾਲ ਬਾਅਦ ਹੋਇਆ ਸੀ। ਅਜਿਹਾ ਕੋਈ ਗੁਰੂ ਘਰ ਨਹੀਂ ਜਿੱਥੇ ਗੁਰਨਾਮ ਕੌਰ ਨੇ ਅਤੇ ਉਸ ਦੇ ਘਰ ਵਾਲੇ ਨੇ ਮੱਥਾ ਨਾ ਟੇਕਿਆ ਹੋਵੇ ਆਪਦੇ ਬੱਚੇ ਲਈ। ਉਹ ਆਪਦੇ ਪੁੱਤਰ ਲਈ ਸਭ ਕੁਝ ਕਰਦੇ, ਪੂਰੀ ਮਿਹਨਤ ਕਰਕੇ ਉਸ ਨੂੰ ਪੜ੍ਹਾਇਆ ਅਤੇ ਇੱਕ ਕਾਬਲ ਇਨਸਾਨ ਬਣਾਇਆ। ਜ਼ਿੰਮੇਦਾਰੀ ਸਾਂਭਦੇ ਹੋਏ ਗੁਰਨਾਮ ਕੌਰ ਦੇ ਘਰ ਵਾਲੇ ਦੀ ਮੌਤ ਹੋ ਗਈ। ਇਹ ਘਰ ਵੀ ਗੁਰਲੀਨ ਨੇ ਜਿੱਦ ਕਰਕੇ ਆਪਦੇ ਘਰ ਵਾਲੇ ਦੇ ਨਾਮ ਕਰਵਾ ਲਿਆ ਸੀ।
ਪਰ ਗੁਰਨਾਮ ਕੌਰ ਨੂੰ ਇਸ ਗੱਲ ਤੋਂ ਕੋਈ ਸ਼ਿਕਾਇਤ ਨਹੀਂ ਸੀ। ਉਹਨੇ ਖੁਸ਼ੀ-ਖੁਸ਼ੀ ਇਹ ਘਰ ਆਪਦੇ ਪੁੱਤਰ ਦੇ ਨਾਮ ਕਰ ਦਿੱਤਾ ਸੀ। ਪਰ ਹੁਣ ਗੁਰਲੀਨ ਦਾ ਸੁਭਾਅ ਗੁਰਨਾਮ ਕੌਰ ਲਈ ਬਦਲ ਰਿਹਾ ਸੀ। ਇਹ ਆਪਦੀ ਸੱਸ ਦਾ ਬਿਲਕੁਲ ਧਿਆਨ ਨਾ ਰੱਖਦੀ, ਨਾ ਕਦੇ ਚੱਜ ਨਾਲ ਰੋਟੀ ਦਿੰਦੀ। ਜਦੋਂ ਕਿਤੇ ਜਾਂਦੀ ਤਾਂ ਰਸੋਈ ਨੂੰ ਜਿੰਦਾ ਲਾ ਜਾਂਦੀ। ਉਸ ਦਾ ਪੁੱਤਰ ਇਹ ਸਭ ਜਾਣਦਾ ਸੀ, ਪਰ ਕਦੇ ਕੁਝ ਨਾ ਕਹਿੰਦਾ। ਇੱਕ ਦੋ ਵਾਰ ਗੁਰਨਾਮ ਕੌਰ ਨੇ ਆਪਣੇ ਪੁੱਤਰ ਨੂੰ ਇਸ ਬਾਰੇ ਕਿਹਾ ਤਾਂ ਇਹ ਕਹਿ ਕੇ ਚੁੱਪ ਕਰਵਾ ਦਿੰਦਾ ਕਿ ਮਾਂ, ਤੁਸੀਂ ਤਾਂ ਆਪਦੀ ਜ਼ਿੰਦਗੀ ਜੀ ਲਈ, ਹੁਣ ਸਾਨੂੰ ਜੀਣ ਦਿਓ। ਉਹ ਆਪਣੇ ਪੁੱਤਰ ਅੱਗੇ ਕੁਝ ਬੋਲ ਹੀ ਨਾ ਪਾਈ। ਜੋ ਰੁੱਖੀ-ਸੁੱਖੀ ਮਿਲਦੀ, ਉਹ ਖਾ ਕੇ ਹੀ ਗੁਰਨਾਮ ਕੌਰ ਆਪਣਾ ਗੁਜ਼ਾਰਾ ਕਰਦੀ। ਇੰਨੇ ਵਿੱਚ ਰਾਧਾ ਚਾਹ ਲੈ ਕੇ ਆ ਗਈ। "ਇਹ ਲਓ ਤਾਈ, ਚਾਹ।" ਰਾਧਾ ਚਾਹ ਦਾ ਕੱਪ ਦਿੰਦੇ ਹੋਏ ਬੋਲੀ। ਗੁਰਨਾਮ ਕੌਰ ਝਿਜਕਦੇ ਹੋਏ ਕਹਿਣ ਲੱਗੀ, "ਪੁੱਤਰ, ਜੇ ਤੈਨੂੰ ਤਕਲੀਫ਼ ਨਾ ਹੋਵੇ ਤਾਂ ਇੱਕ ਗੱਲ ਕਹਾਂ?" "ਹਾਂਜੀ, ਬੋਲੋ ਤਾਈ ਜੀ, ਕੀ ਗੱਲ ਐ?" "ਜੇ ਤੇਰੇ ਘਰ ਵਿੱਚ ਦੋ ਰੋਟੀਆਂ ਪਈਆਂ ਹਨ ਤਾਂ ਲਿਆ ਦੇ, ਮੈਂ ਚਾਹ ਨਾਲ ਖਾ ਲਵਾਂਗੀ।" ਗੁਰਨਾਮ ਕੌਰ ਦੀ ਗੱਲ ਸੁਣ ਕੇ ਰਾਧਾ ਇੱਕਦਮ ਚੁੱਪ ਜੇ ਕਰ ਗਈ ਤੇ ਫੇਰ ਬੋਲੀ, "ਠੀਕ ਹੈ ਤਾਈ ਜੀ, ਹੁਣੇ ਲੈ ਕੇ ਆਉਂਦੀ ਹਾਂ।" ਰਾਧਾ ਆਪਣੇ ਘਰ ਗਈ ਤੇ ਦੋ ਰੋਟੀਆਂ ਤੇ ਸਬਜ਼ੀ ਰੱਖ ਕੇ ਲੈ ਆਈ। "ਪੁੱਤਰ, ਗਰਮ ਰੋਟੀ ਨੂੰ ਕੀ ਸੀ, ਠੰਡੀ ਹੀ ਲੈ ਆਉਂਦੀ।" "ਕੋਈ ਗੱਲ ਨਹੀਂ ਤਾਈ ਜੀ, ਤੁਸੀਂ ਖਾ ਲਓ, ਜੇ ਹੋਰ ਚਾਹੀਦੀ ਹੋਈ ਤਾਂ ਦੱਸ ਦੇਣਾ।" ਗੁਰਨਾਮ ਕੌਰ ਨੇ ਰਾਧਾ ਨੂੰ ਅਸ਼ੀਰਵਾਦ ਦਿੱਤਾ ਅਤੇ ਰੋਟੀ ਖਾਣ ਲੱਗੀ। ਰੋਟੀ ਖਾ ਕੇ ਰਾਧਾ ਬਰਤਨ ਘਰ ਲੈ ਗਈ ਤੇ ਗੁਰਨਾਮ ਕੌਰ ਵਿਹੜੇ ਵਿੱਚ ਮੰਜੇ 'ਤੇ ਪੈ ਗਈ। ਰਾਤ ਨੂੰ 11 ਵਜੇ ਗੁਰਲੀਨ, ਉਸਦੇ ਘਰ ਵਾਲਾ ਤੇ ਉਸਦੇ ਬੱਚੇ ਘਰ ਆਏ। "ਅੱਜ ਤਾਂ ਬਹੁਤ ਥੱਕ ਗਏ ਹਾਂ," ਬੇਟੇ ਨੇ ਕਿਹਾ। ਗੁਰਲੀਨ ਬੋਲੀ, "ਹੁਣ ਤਾਂ ਮੇਰੇ ਵਿੱਚ ਕੋਈ ਵੀ ਕੰਮ ਕਰਨ ਦੀ ਹਿੰਮਤ ਹੀ ਨਹੀਂ ਰਹੀ। ਬੱਚਿਓ, ਤੁਸੀਂ ਅੰਦਰ ਜਾ ਕੇ ਸੌਂ ਜਾਓ, ਮੈਂ ਵੀ ਸਮਾਨ ਰੱਖ ਕੇ ਸੌਂ ਜਾਵਾਂਗੀ। ਉਹ ਸੱਚ, ਮਾਂ ਨੂੰ ਖਾਣਾ ਖਾਣ ਲਈ ਕੁਝ ਦਿੱਤਾ ਕਿ ਨਹੀਂ?" ਮਾਂ ਦਾ ਨਾਮ ਸੁਣਦੇ ਹੀ ਗੁਰਲੀਨ ਮੂੰਹ ਵਿੱਚ ਹੀ ਬੋਲੀ, "ਇਹ ਵੀ ਇੱਕ ਪੰਗਾ ਹੀ ਹੈ, ਪਤਾ ਨਹੀਂ ਕਿਸ ਦਿਨ ਇਹਦੇ ਤੋਂ ਪਿੱਛਾ ਛੁੱਟੇਗਾ।" ਰਸੋਈ ਦਾ ਜਿੰਦਾ ਖੋਲ੍ਹ ਕੇ ਰਸੋਈ ਵਿੱਚ ਗਈ ਅਤੇ ਇੱਕ ਕੌਲੀ ਵਿੱਚ ਦੁੱਧ ਪਾ ਕੇ ਚਾਰ ਬਰੈੱਡ ਨਾਲ ਲਿਆ ਕੇ ਗੁਰਨਾਮ ਕੌਰ ਦੇ ਅੱਗੇ ਰੱਖ ਦਿੱਤਾ। "ਅੱਜ ਮੇਰੇ ਵਿੱਚ ਹਿੰਮਤ ਨਹੀਂ ਹੈ, ਤੁਹਾਨੂੰ ਇਹ ਖਾ ਕੇ ਹੀ ਢਿੱਡ ਭਰਨਾ ਪਵੇਗਾ।"
ਪੁੱਤਰ, ਮੈਂ ਖਾਣਾ। ਦੇਖੋ, ਮੈਂ ਕੋਈ ਬਕਵਾਸ ਨਹੀਂ ਸੁਣ ਸਕਦੀ। ਮੈਂ ਬਹੁਤ ਜ਼ਿਆਦਾ ਥੱਕ ਚੁੱਕੀ ਹਾਂ। ਮੈਂ ਜਾ ਰਹੀ ਹਾਂ ਸੌਣ। ਮਾਂ ਦੀ ਗੱਲ ਸੁਣੇ ਬਿਨਾਂ ਹੀ ਗੁਰਲੀਨ ਕਮਰੇ ਵਿੱਚ ਜਾ ਕੇ ਸੌਂ ਗਈ। ਗੁਰਨਾਮ ਕੌਰ ਨੇ ਦੁੱਧ ਤੇ ਬਰੈੱਡ ਇੱਕ ਪਾਸੇ ਰੱਖ ਦਿੱਤੇ ਤੇ ਦੁਬਾਰਾ ਮੰਜੇ 'ਤੇ ਪੈ ਗਈ। ਸਵੇਰ ਹੋਈ ਤਾਂ ਗੁਰਲੀਨ ਦੀ ਆਵਾਜ਼ ਨਾਲ ਉਸ ਦੇ ਘਰ ਵਾਲੇ ਦੀ ਅੱਖ ਖੁੱਲ੍ਹ ਗਈ ਤੇ ਉਹ ਪੁੱਛਣ ਲੱਗਾ, "ਕੀ ਹੋਇਆ? ਰੌਲਾ ਕਿਉਂ ਪਾ ਰਹੀ ਹੈਂ?" "ਆਪਦੀ ਮਾਂ ਨੂੰ ਪੁੱਛੋ, ਉਹਨੇ ਬਰੈੱਡ ਤੇ ਦੁੱਧ ਕਿਉਂ ਨਹੀਂ ਖਾਧਾ? ਰਾਤ ਨੂੰ ਖਾਣਾ ਕਿੱਥੇ ਬਣਾ ਕੇ ਦਿੰਦੀ? ਨਹੀਂ ਖਾਣਾ ਸੀ ਤਾਂ ਮਨ੍ਹਾ ਕਰ ਦਿੰਦੇ। ਖਾਣਾ ਬਰਬਾਦ ਕਿਉਂ ਕੀਤਾ? ਇਹਨਾਂ 'ਤੇ ਵੀ ਪੈਸੇ ਲੱਗਦੇ ਹਨ ਤੇ ਤੁਸੀਂ ਇਹ ਬਰਬਾਦ ਕਰ ਰਹੇ ਹੋ।" "ਮੈਂ ਖਾਣਾ ਖਾ ਲਿਆ ਸੀ," ਗੁਰਨਾਮ ਕੌਰ ਬੋਲੀ। "ਕਿੱਥੋਂ ਚੋਰੀ ਕਰਕੇ?" ਗੁਰਲੀਨ ਬੋਲੀ। "ਨਹੀਂ ਨਹੀਂ ਪੁੱਤਰ, ਮੈਂ ਚੋਰੀ ਨਹੀਂ ਕੀਤਾ। ਉਹ ਤਾਂ ਰਾਧਾ ਦੇ ਗਈ ਸੀ।" "ਲਓ ਕਰ ਲਓ ਗੱਲ। ਤੁਸੀਂ ਲੋਕਾਂ ਵਿੱਚ ਸਾਡੀ ਬੇਇੱਜ਼ਤੀ ਕਰਵਾ ਰਹੇ ਹੋ। ਲੋਕਾਂ ਨੂੰ ਲੱਗਦਾ ਹੋਣਾ ਕਿ ਅਸੀਂ ਤੁਹਾਨੂੰ ਖਾਣ ਲਈ ਕੁਝ ਦਿੰਦੇ ਹੀ ਨਹੀਂ। ਮਾਂ, ਸੋਨੂੰ ਸ਼ਰਮ ਨਹੀਂ ਆਉਂਦੀ? ਤੁਸੀਂ ਸਾਡੇ ਨਾਲ ਰਹਿ ਕੇ ਸਾਡੀ ਹੀ ਬੇਇੱਜ਼ਤੀ ਕਰਵਾ ਰਹੇ ਹੋ।" "ਨਹੀਂ ਨਹੀਂ ਪੁੱਤਰ, ਮੈਂ ਕਿਸੇ ਨੂੰ ਕੁਝ ਨਹੀਂ ਕਿਹਾ। ਹੋਰ ਰੱਖੋ ਆਪਦੀ ਮਾਂ ਨੂੰ ਆਪਣੇ ਨਾਲ। ਇੱਕ ਤਾਂ ਨਾਲ ਰੱਖਿਆ, ਉੱਪਰੋਂ ਇਹ ਆਪਣੀ ਬੇਇੱਜ਼ਤੀ ਕਰਵਾ ਰਹੇ ਨੇ। ਇਹਦੇ ਤੋਂ ਚੰਗਾ ਕਿਸੇ ਬਿਰਧ ਆਸ਼ਰਮ ਵਿੱਚ ਪਾਏ ਹੁੰਦੇ। ਉੱਥੇ ਸਮਝ ਆਉਂਦੀ ਇਹਨਾਂ ਨੂੰ ਵੀ। ਕਿਉਂ ਮਾਂ, ਛੱਡ ਆਈਏ ਤੈਨੂੰ ਬਿਰਧ ਆਸ਼ਰਮ ਵਿੱਚ? ਉਹ ਦੋ ਟਾਈਮ ਸੁੱਕੀ ਰੋਟੀ ਖਾਣ ਲਈ ਦਿੰਦੇ ਨੇ। ਉਹ ਵੀ ਇੱਕ ਟਾਈਮ ਪਤਲੀ ਦਾਲ ਨਾਲ ਤੇ ਇੱਕ ਟਾਈਮ ਸੁੱਕੀ ਸਬਜ਼ੀ ਨਾਲ। ਪੁੱਤਰ, ਉੱਥੇ ਰੋਟੀ ਤਾਂ ਟਾਈਮ ਨਾਲ ਦਿੰਦੇ ਹੋਣਗੇ ਨਾ?" "ਕੀ? ਕੀ ਕਿਹਾ ਤੁਸੀਂ?" "ਘੱਟ ਤੋਂ ਘੱਟ ਉਹ ਦੋ ਟਾਈਮ ਰੋਟੀ ਤਾਂ ਦੇਣਗੇ। ਉੱਥੇ ਤੁਹਾਡੇ ਵਾਂਗੂੰ ਤਾਅਨੇ ਮਾਰਨ ਵਾਲਾ ਕੋਈ ਨਹੀਂ ਹੋਊਗਾ, ਬਲਕਿ ਉੱਥੇ ਮੇਰੇ ਵਰਗੇ ਹੀ ਲੋਕ ਹੋਣਗੇ, ਜੋ ਮੇਰੇ ਨਾਲ ਵਕਤ ਗੁਜ਼ਾਰਨਗੇ, ਜੋ ਮੇਰੇ ਨਾਲ ਗੱਲਾਂ ਕਰਨਗੇ। ਤੁਸੀਂ ਮੈਨੂੰ ਉੱਥੇ ਹੀ ਛੱਡ ਆਓ। ਤੂੰ ਬੱਸ ਮੈਨੂੰ ਦੱਸ ਦੀਂ ਕਦੋਂ ਜਾਣਾ ਹੈ, ਮੈਂ ਖੁਸ਼ੀ-ਖੁਸ਼ੀ ਚੱਲਣ ਲਈ ਤਿਆਰ ਹਾਂ।" ਗੁਰਨਾਮ ਕੌਰ ਦੀ ਗੱਲ ਸੁਣ ਕੇ ਗੁਰਲੀਨ ਅਤੇ ਉਸ ਦੇ ਘਰ ਵਾਲੇ ਨੇ ਅੱਖਾਂ ਝੁਕਾ ਲਈਆਂ, ਪਰ ਗੁਰਨਾਮ ਕੌਰ ਬਿਰਧ ਆਸ਼ਰਮ ਜਾਣ ਦੇ ਨਾਮ 'ਤੇ ਬਹੁਤ ਖੁਸ਼ ਸੀ।
ਪਰ ਸਮਾਜ ਵਿੱਚ ਇੱਜ਼ਤ ਰੱਖਣ ਲਈ ਇਹਨਾਂ ਲੋਕਾਂ ਨੇ ਗੁਰਨਾਮ ਕੌਰ ਨੂੰ ਬਿਰਧ ਆਸ਼ਰਮ ਨਾ ਭੇਜਿਆ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਣਾ। ਕਹਾਣੀ ਨੂੰ ਪੂਰਾ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕੱਲ੍ਹ ਕਿਸੇ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।